ਜੀ ਸਾਹਿਬ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਅਹ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਜੀ, ਜਿਹੜੇ ਤੁਸੀਂ ਚੱਲ ਕੇ ਅਤੇ ਆਏ ਹੋ, ਅਤੇ ਉਸ ਤੋਂ ਬਾਅਦ ਮੈਂ ਆਪਣੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਕੀਮਤੀ ਵੋਟਾਂ ਪਾ ਕੇ ਅਤੇ ਮੈਨੂੰ ਸਰਪੰਚ ਚੁਣਿਆ।
ਹੋ? ਹਾਂਜੀ।
ਮੈਂ ਨਰਿੰਦਰ ਪਾਲ, ਸਰਪੰਚ ਡੀਡਾ ਸਾਂਸੀਆਂ। ਸੋ ਵਿਸ਼ਵਾਸ ਦਿਵਾਉਂਦੇ ਹਾਂ ਕਿ ਪਿੰਡ ਦਾ ਸਰਬਪੱਖੀ ਵਿਕਾਸ ਕਰਾਂਗੇ ਅਤੇ ਜਿਹੜੇ ਰਹਿੰਦੇ ਕੰਮ ਆ ਉਹ ਕਰਵਾਵਾਂਗੇ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ, ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣਗੇ?
ਪਿਛਲੀ ਸਰਕਾਰ ਟਾਈਮ 'ਤੇ ਕੋਈ ਮੜੀਆਂ ਦੇ ਕੰਮ ਰਹਿੰਦੇ ਸੀ, ਉਹ ਅਸੀਂ ਕਰਵਾਵਾਂਗੇ ਹੁਣ। ਉਸ ਤੋਂ ਬਾਅਦ ਆ ਨਿਕਾਸ ਦਾ ਨਾਲਾ ਆ ਇੱਕ ਕੋਈ ਸੌ ਡੇਢ ਸੌ ਮੀਟਰ, ਉਹਦੇ ਬਾਰੇ ਉਹ ਵੀ ਬਣਵਾਵਾਂਗੇ। ਇੱਕ ਸੜਕ ਤੋਂ ਲੈ ਕੇ ਅਤੇ ਸਾਡੇ ਚੌਂਕ ਤੱਕ ਸੜਕ ਬੜੀ ਮੰਡੀਕਰਨ ਬੋਰਡ ਦੀ ਬਣੀ ਸੀ, ਉਸ ਤੋਂ ਬਾਅਦ ਦੁਬਾਰਾ ਬਣਾਈ ਨਹੀਂ ਗਈ, ਅਤੇ ਉਹ ਸਾਡਾ ਹੈਗਾ ਵੀ ਚਲੋ ਟਾਇਲ ਲੱਗ ਜੇ ਤਾਂ ਬਹੁਤ ਵਧੀਆ।
ਜੀ। ਸਰ, ਤੁਸੀਂ ਆਮ ਦੇਖਿਆ ਹੋਵੇਗਾ ਜਦੋਂ ਪਿੰਡਾਂ ਵਿੱਚ ਜਾਈਦਾ ਤੇ ਇੱਕ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ ਪਿੰਡ ਦੇ ਬਾਹਰ ਬਾਹਰ, ਉਹ ਅੰਦਰ ਰਹਿੰਦੀ ਤੇ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਕੋਈ ਡਿਸਪੈਂਸਰੀ ਹੁੰਦੀ ਆ, ਉਹ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਕੋਈ ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਵੀ ਇੱਦਾਂ ਦੀ ਫੈਸਿਲਿਟੀ ਹੈਗੀ?
ਸਰ, ਸ਼ੌਂਕ ਤਾਂ ਸਾਨੂੰ ਬੜਾ ਹੀ ਇਹੋ ਜਿਹੇ ਕੰਮ ਕਰਨ ਦਾ, ਪਰ ਇੱਕ ਤਾਂ ਸਾਡੇ ਪੰਚਾਇਤ ਦੀ ਕੋਈ ਜ਼ਮੀਨ ਨਹੀਂ ਹੈਗੀ, ਨਾ ਹੀ ਕੋਈ ਪਲੇਅ ਗਰਾਊਂਡ ਆ। ਅਤੇ ਅਸੀਂ ਸਰਕਾਰ ਅੱਗੇ ਵੈਸੇ ਤੁਹਾਡੇ ਕੈਮਰੇ ਦੇ ਮਾਧਿਅਮ ਰਾਹੀਂ ਗੁਜ਼ਾਰਿਸ਼ ਕਰਦੇ ਹਾਂ ਵੀ ਸਾਨੂੰ ਕਿਤੇ ਗਰਾਊਂਡ ਦਿੱਤੀ ਜਾਵੇ ਅਤੇ ਸਾਡੇ ਪਿੰਡ ਦੇ ਬੱਚੇ ਜਿਹੜੇ ਉਹ ਚਲੋ ਖੇਡਾਂ ਵਾਲੇ ਪਾਸੇ ਹੋਣਗੇ।
ਜੀ ਸਰ, ਅ, ਰਾਸ਼ਨ ਦੀ ਸਮ- ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ। ਉਹ ਜਿਹੜੇ ਯੋਗ ਲੋਕ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਨਜਾਇਜ਼ ਬਣੇ ਹੁੰਦੇ ਨੇ, ਗਰੀਬਾਂ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦੀ ਸਮੱਸਿਆ ਹੈ?
ਨਹੀਂ, ਸਾਡੇ ਪਿੰਡ ਤਕਰੀਬਨ ਠੀਕ ਹੀ ਆ ਜੀ, ਇਹੋ ਜਿਹੀ ਕੋਈ ਸਮੱਸਿਆ ਨਹੀਂ ਹੈਗੀ। ਹਾਂਜੀ, ਹਾਂ, ਸਾਰਿਆਂ ਦੇ ਬਣੇ।
ਲਗਭਗ ਸਾਰਿਆਂ ਨੂੰ।
ਨਾਲੇ ਸਾਰਾ ਪਿੰਡ ਸਾਡਾ ਸ਼ਡਿਊਲ ਕਾਸਟ ਆ, ਤਕਰੀਬਨ ਬਣੇ ਆ ਸਾਰਿਆਂ ਦੇ।
ਜੀ ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਵੇਂ ਅ, ਨਜਾਇਜ਼ ਨਾਂ ਪਾਏ ਜਾਂਦੇ ਨੇ। ਉਹ ਤੁਹਾਡੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਵੇ?
ਨਹੀਂ, ਸਾਡੇ ਤਕਰੀਬਨ ਕੁਛ ਪਹਿਲੇ ਬਣੇ ਆ, ਕੁਛ ਜਿਹੜੇ ਬਣਨ ਵਾਲੇ ਸੀ ਉਹ ਅਸੀਂ ਬਣਵਾ ਰਹੇ ਹਾਂ। ਪਹਿਲੇ ਵੀ ਬਣੇ, ਇਹੋ ਜਿਹੀ ਦਿੱਕਤ ਕੋਈ ਨਹੀਂ ਸਾਡੇ ਪਿੰਡ।
ਉਹਨਾਂ ਨਜਾਇਜ਼ ਨਾ ਕੋਈ ਨਹੀਂ
ਨਹੀਂ, ਬਿਲਕੁਲ।
ਸਰ, ਅ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਨਵੀਂ ਬਣੀ ਪੰਚਾਇਤ, ਮੈਂ ਪਹਿਲੇ ਵੀ ਦੱਸਿਆ ਤੁਹਾਨੂੰ ਵੀ ਨੌਜਵਾਨਾਂ ਵਾਸਤੇ ਖੇਡ ਦਾ ਮੈਦਾਨ ਬਹੁਤ ਜ਼ਰੂਰੀ ਆ। ਮੇਰੀ ਇਹੋ ਹੀ ਸਰਕਾਰ 'ਤੇ ਗੁਜ਼ਾਰਿਸ਼ ਆ ਵੀ ਸਾਨੂੰ ਕਿਸੇ ਤਰੀਕੇ ਜਾਂ ਖੇਡ ਦਾ ਮੈਦਾਨ ਦਿੱਤਾ ਜਾਏ ਅਤੇ ਬਹੁਤ ਮਿਹਰਬਾਨੀ, ਬਹੁਤ ਧੰਨਵਾਦ ਕਰਾਂਗੇ ਉਹਨਾਂ ਦਾ।
ਜੀ ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਐਜੂਕੇਸ਼ਨ ਸਾਡੇ ਡੀਡਾ ਸੈਣੀਆਂ ਲਾਗੇ ਸਾਡੇ ਸਕੂਲ, ਉੱਥੇ ਅੱਠਵੀਂ ਤੱਕ ਸਕੂਲ ਉੱਥੇ ਆ ਅਤੇ ਬੱਚੇ ਉੱਥੇ ਜਾਂਦੇ, ਕੁਛ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਆ ਬੱਚੇ, ਹਾਂ, ਕੁਛ ਪੜ੍ਹੇ ਲਿਖੇ ਬੱਚੇ, ਗ੍ਰੈਜੂਏਸ਼ਨ ਕੀਤੀਆਂ ਬੱਚਿਆਂ ਨੇ।
ਜੀ ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦਾ, ਸਮਾਂ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਜੇ ਕੋਈ ਮਾੜਾ ਮੋਟਾ ਕੋਈ ਮਨ ਮੁਟਾਵ ਹੈਗਾ ਤਾਂ ਉਹਨੂੰ ਆਪੇ ਹੀ ਸੁਲਝਾਇਆ ਜਾ ਜਾ ਸਕਦਾ। ਅਸੀਂ ਤਾਂ ਬਹੁਤ ਕੋਸ਼ਿਸ਼ ਕਰੀਦੀ ਵੀ ਕੋਈ ਇਹੋ ਜਿਹਾ ਅਤੇ ਨਾ ਹੀ ਅਜੇ ਤੱਕ ਕੋਈ ਨੌਬਤ ਆਈ ਹੈ ਜੀ।
ਜਦੋਂ ਕੱਚੇ ਕੋਠਿਆਂ ਦੀ ਗ੍ਰਾਂਟ ਪਿੰਡਾਂ 'ਚ ਆਈ ਆ, ਨਵੇਂ ਫਾਰਮ ਭਰੇ ਗਏ ਆ, ਤੁਹਾਡੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਉਹ ਕਿੰਨੇ ਫਾਰਮ ਭਰੇ ਗਏ?
ਸਾਡੇ ਪਹਿਲੇ ਤਾਂ ਅੱਜ ਤੱਕ ਕੋਈ ਨਹੀਂ ਆਈ ਜੀ। ਪਿਛਲੇ ਸਰਪੰਚਾਂ ਦੇ ਟਾਈਮ 'ਤੇ ਵੀ ਮੇਰਾ ਖਿਆਲ ਕੱਚੇ ਕੋਠਿਆਂ ਦੀ ਕੋਈ ਨਹੀਂ ਆਈ ਅਤੇ ਅਸੀਂ ਦਸ ਪੰਦਰਾਂ ਭਰੇ ਆ ਗ੍ਰਾਂਟ ਕੱਚੇ ਮਕਾਨਾਂ ਦੀ, ਪਰ ਅਜੇ ਤੱਕ ਆਈ ਨਹੀਂ। ਕੋਸ਼ਿਸ਼ ਆ ਵੀ ਪਰਮਾਤਮਾ ਕਿਰਪਾ ਕਰੇ, ਉਹ ਗਰੀਬ ਲੋਕਾਂ ਦੇ ਚਲੋ ਛੱਤ ਪੱਕੇ ਹੋ ਜਾਣ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਜਿਤਨੇ ਵੀ ਧੜੇਬੰਦੀ ਹੁੰਦੀ ਹੈ, ਗਰੀਬ ਤੱਕ ਪੁੱਜਦਾ ਨਹੀਂ ਹੁੰਦੀ, ਸੋ ਅੱਜ ਦੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏ?
ਨਹੀਂ, ਅਸੀਂ ਤਾਂ ਪੂਰੀ ਕੋਸ਼ਿਸ਼ ਕਰਾਂਗੇ ਵੀ ਗਰੀਬ ਬੰਦੇ ਦਾ ਵੱਧ ਤੋਂ ਵੱਧ ਸਹੂਲਤ ਉਹਨੂੰ ਮਿਲਣੀ ਚਾਹੀਦੀ ਅਤੇ ਦੇਵਾਂਗੇ ਵੀ ਅਸੀਂ ਆਪਣੇ ਟਾਈਮ 'ਚ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਅੱਜ ਦੇ ਪਿੰਡ ਲੈ ਕੇ ਕਿਵੇਂ ਦੇਖਦੇ ਹੋ?
ਯੁੱਧ ਨਸ਼ਿਆਂ ਵਿਰੁੱਧ ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੀ ਆ ਮੁਹਿੰਮ ਛੇੜੀ ਆ, ਅਸੀਂ ਉਹਨਾਂ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਆਹ ਕੰਮ ਕਰ ਰਹੇ ਹਾਂ।
ਸਰ, ਹੁਣ ਤੁਸੀਂ ਕਿਹੜਾ ਪਹਿਲ ਦੇ ਆਧਾਰ 'ਤੇ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਪਹਿਲ ਦੇ ਆਧਾਰ 'ਤੇ ਤਾਂ ਸਾਡੇ ਆ ਕੰਮ ਦੋ ਕੀ ਹੈਗਾ, ਇੱਕ ਤਾਂ ਮੜੀਆਂ ਦਾ ਬੜਾ, ਉੱਥੇ ਤੁਸੀਂ ਸ਼ਾਇਦ ਲੰਘ ਕੇ ਆਏ ਹੋਵੋਗੇ ਜਾਂ ਉੱਧਰ ਜਾਓਗੇ ਤਾਂ ਦੇਖਿਓ ਬਹੁਤ ਜ਼ਿਆਦਾ ਜੰਗਲ ਜਿਹਾ ਹੀ ਆ ਅਤੇ ਅਸੀਂ ਕਹਿੰਦੇ ਵੀ ਚਾਰ ਦੀਵਾਰੀ ਹੋ ਜੇ ਇੱਥੇ ਅਤੇ ਵਧੀਆ ਬਣ ਜਾਣ ਤਾਂ ਬਿਹਤਰ ਹੈ।
ਸਰ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰ ਤੇ ਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡਾਂ ਨੂੰ?
ਪਿੰਡ ਵਾਲਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਮੈਂ ਵੀ ਜੋ ਵੀ ਪਿੰਡ ਵਾਲਿਆਂ ਨੇ ਮੈਨੂੰ ਮਾਣ ਬਖਸ਼ਿਆ, ਉਹ ਸਮਝ ਲਓ ਵੀ ਪਿੰਡ ਵਾਲੇ ਸਾ ਮੈਂ ਆਪਣੇ ਆਪ ਨੂੰ ਨਹੀਂ ਸਰਪੰਚ ਸਮਝਦਾ, ਉਹ ਸਾਰੇ ਪਿੰਡ ਵਾਲੇ ਸਰਪੰਚ ਆ। ਜੋ ਵੀ ਕੰਮ ਕੀਤਾ ਜਾਏਗਾ, ਸਾਰਿਆਂ ਨੂੰ ਇਕੱਠੇ ਕਰਕੇ, ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਉਹ ਕੰਮ ਕੀਤੇ ਜਾਣਗੇ ਪਿੰਡ ਵਾਲਿਆਂ ਦੀ ਮਦਦ ਦੇ ਨਾਲ।